ਇਨਸਾਨ ਉਹਨਾਂ ਬੰਦਿਆਂ ਤੋਂ ਹੀ ਧੋਖਾ ਖਾ ਸਕਦਾ ਹੈ ਜਿਹੜੇ ਉਹਦੇ ਬਹੁਤ ਜ਼ਿਆਦਾ ਦਿਲ ਤੇ ਕਰੀਬ ਹੁੰਦੇ ਆ। ਹੋਰ ਕਿਸੇ ਇਨਸਾਨ ਤੋਂ ਧੋਖਾ ਖਾ ਨਹੀਂ ਸਕਦਾ। ਤੇ ਧੋਖਾ ਦੇਣ ਵਾਲੇ ਬੰਦੇ ਵੀ ਨਾ ਦੋ ਕੈਟਾਗਰੀ ਦੇ ਵਿੱਚ ਆਉਂਦੇ ਆ, ਦੋ ਤਰ੍ਹਾਂ ਦੇ ਬੰਦੇ ਹੁੰਦੇ ਆ ਜਿਹੜੇ ਆਪਾਂ ਨੂੰ ਧੋਖਾ ਦਿੰਦੇ ਆ। ਇੱਕ ਹੁੰਦੇ ਜਿਨ੍ਹਾਂ ਤੇ ਆਪਾਂ ਅੰਨ੍ਹਾ ਯਕੀਨ ਕਰਦੇ ਆ, ਜਿਨ੍ਹਾਂ ਨਾਲ ਆਪਾਂ ਬਚਪਨ ਤੋਂ ਰਹਿੰਦੇ ਹੁੰਦੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੀਆਂ ਆਪਣੀਆਂ ਸਾਂਝਾਂ ਆਉਂਦੀਆਂ, ਜਿਸ ਤਰ੍ਹਾਂ ਭੈਣ ਭਰਾ, ਯਾਰ ਦੋਸਤ, ਜਿਨ੍ਹਾਂ ਨਾਲ ਆਪਾਂ ਬਚਪਨ ਤੋਂ ਹੀ ਖੇਡੇ ਮੱਲੇ ਹੋਈਏ, ਜਿਨ੍ਹਾਂ ਨੂੰ ਆਪਣੀਆਂ ਸਾਰੀਆਂ ਗੱਲਾਂ ਦਾ ਪਤਾ ਹੋਵੇ, ਤੇ ਉਹ ਆਪਾਂ ਨੂੰ ਧੋਖਾ ਦੇ ਸਕਦਾ, ਕਿਉਂਕਿ ਕਿਸ ਧੋਖਾ ਦੇਣ ਤੋਂ ਪਹਿਲਾਂ ਕਿਸੇ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜਿੰਨਾ ਤੱਕ ਕੋਈ ਤੁਹਾਨੂੰ ਜਾਣਦਾ ਨਹੀਂ, ਪਛਾਣਦਾ ਨਹੀਂ, ਕੋਈ ਤੁਹਾਡੀਆਂ ਕਮਜ਼ੋਰੀਆਂ ਬਾਰੇ ਨਹੀਂ ਜਾਣਦਾ, ਓਨਾ ਤੱਕ ਤੁਹਾਨੂੰ ਉਹ ਧੋਖਾ ਨਹੀਂ ਦੇ ਸਕਦਾ। ਨੰਬਰ ਦੋ ਦੇ ਬੰਦੇ ਹੁੰਦੇ ਆ ਜਿਨ੍ਹਾਂ ਤੇ ਆਪਾਂ ਕਾਣਾ ਯਕੀਨ ਕਰਦੇ ਆ। ਇਹ ਕਾਣੇ ਯਕੀਨ ਵਾਲੇ ਬੰਦੇ ਆਪਾਂ ਨੂੰ ਆਮ ਤੌਰ ਤੇ ਬਿਜ਼ਨਸ ਦੇ ਵਿੱਚ ਹੀ ਮਿਲਦੇ ਆ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਕਾਣੇ ਯਕੀਨ ਵਾਲੇ ਬੰਦੇ ਨੂੰ ਮਿਲਦੇ ਨਾ, ਉਸ ਟਾਈਮ ਤੇ ਆਪਣਾ ਦਿਲ ਆਪਾਂ ਨੂੰ ਕਹਿੰਦਾ ਏ ਕਿ ਇਹ ਇਨਸਾਨ ਬਹੁਤ ਧੋਖੇਬਾਜ਼ ਆ। ਆਪਾਂ ਉਹਦੇ ਲਈ ਸ਼ੱਕ ਦੀ ਨਿਗਾਹ ਨਾਲ ਵੇਖਦੇ ਆ, ਪਰ ਦਿਮਾਗ ਆਪਣਾ ਕਹਿੰਦਾ ਯਾਰ ਇੱਕ ਵਾਰੀ ਯਕੀਨ ਕਰਕੇ ਤਾਂ ਵੇਖ, ਹੋ ਸਕਦਾ ਇਹਨੇ ਸਾਰਿਆਂ ਨਾਲ ਧੋਖਾ ਕੀਤਾ ਹੋਵੇ ਪਰ ਤੇਰੇ ਨਾਲ ਨਾ ਕਰੇ। ਜਦੋਂ ਆਪਣੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆਉਣ ਲੱਗ ਪੈਂਦੀ ਨਾ ਕਿ ਇੱਕ ਵਾਰੀ ਯਕੀਨ ਕਰਕੇ ਵੇਖ, ਕਿਉਂਕਿ ਜਦੋਂ ਆਪਾਂ ਇਹ ਸ਼ਬਦ ਆਪਣੇ ਦਿਮਾਗ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨਾ ਕਿ ਇੱਕ ਵਾਰੀ ਯਕੀਨ ਕਰਕੇ ਵੇਖ, ਉਦੋਂ ਹੀ ਆਪਾਂ ਨੂੰ ਧੋਖਾ ਮਿਲਣ ਦੇ ਚਾਂਸ ਬਹੁਤ ਜ਼ਿਆਦਾ ਵੱਧ ਜਾਂਦੇ ਆ। ਸੋ ਮੈਂ ਤਾਂ ਇਹ ਵੀਡੀਓ ਬਣਾਉਣ ਦਾ ਕਾਰਨ ਇਹ ਆ ਕਿ ਮੈਂ ਕਹਿੰਦਾ ਕਿ ਤੁਸੀਂ ਕਿਸੇ ਤੇ ਓਨਾ ਹੀ ਯਕੀਨ ਕਰੋ ਜਿੰਨਾ ਕੋਈ ਤੁਹਾਡੇ ਤੇ ਕਰਦਾ ਹੈ।